ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕੌਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਇੱਕ ਆਪਾਂ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ। ਗੱਭਣ ਮੱਝ ਆ, ਪ੍ਰੋਪਰ ਡਿਟੇਲ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਵਧੀਆ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਮੇਰਾ ਨਾਮ ਗੁਰਲਾਬ ਸਿੰਘ ਹੈ ਬਾਈ ਜੀ।
ਗੁਰਲਾਬ ਸਿੰਘ।
ਹਾਂਜੀ ਹਾਂਜੀ।
ਠੀਕ ਆ ਬਾਈ ਗੁਰਲਾਬ, ਆਪਣਾ ਨੰਬਰ ਦੱਸ ਦੀ।
98559 00692।
ਠੀਕ ਆ। ਠੀਕ ਆ। ਤੇ ਇਹ ਅੱਜ ਬਈ ਮੱਝ ਜਿਹੜੀ ਆ, ਇਹ ਆਪਣੇ ਘਰ ਦੀ ਆ, ਸੇਲ ਕਰਨੀ ਆ?
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਦੂਜਾ ਤੀਜਾ ਸੂਆ ਬਾਈ ਜੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਦਿਨ ਪਏ ਆ ਬਈ ਗੁਰਲਾਬ?
ਇਹਦੇ ਬਾਈ ਜੀ ਮੇਰੇ ਹਿਸਾਬ ਨਾਲ ਮੈਕਸਿਮਮ 7-8 ਦਿਨ ਰਹਿ ਗਏ ਜੀ।
7-8 ਦਿਨ ਪਏ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾਉਂਦੀ ਬਈ?
ਦੁੱਧ ਬਾਈ ਜੀ ਪਿਛਲੀ ਵਾਰੀ 16 ਲੀਟਰ ਕੱਢਿਆ ਜੀ ਇਹਦੇ ਥੱਲੇ।
16 ਲੀਟਰ ਆਪਾਂ ਦੂਜੇ ਸੂਏ ਚੋਇਆ ਹੋਇਆ।
ਹਾਂ, ਚੋਇਆ ਵਿਆ ਜੀ ਹੱਥੀਂ।
ਠੀਕ ਆ।
ਹਾਂਜੀ ਹਾਂਜੀ।
ਤੇ ਐਤਕੀ ਦਾ ਕੀ ਅਨੁਮਾਨ ਬਈ?
ਐਤਕੀ ਦਾ ਅਨੁਮਾਨ ਹੈਗਾ ਜੀ ਵੀ 17-18 ਕਿਲੋ ਨੂੰ ਜਾਊਗੀ ਜੀ।
ਠੀਕ ਆ, 17-18 ਕਿਲੋ ਪਾ ਦੂਗੀ ਜਾਣੀ।
ਹਾਂਜੀ।
ਠੀਕ ਆ, ਜਾਣੀ ਕਿ ਸੇਵਾ ਐਤਕੀ।
ਸੇਵਾ ਬਹੁਤ ਕੀਤੀ ਹੈ ਜੀ, ਬਹੁਤ ਜ਼ੋਰ ਲਾਇਆ ਐਤਕੀ ਇਸ ਤੇ।
ਠੀਕ ਆ। ਲਓ ਵੀ ਬਾਈ ਆਫ ਕੈਮਰਾ ਗੱਲ ਕਰ ਰਿਹਾ ਸੀ। ਵਾਕਈ ਦੋਸਤੋ ਮੱਝ ਤੁਹਾਨੂੰ ਦੱਸੂਗੀ ਜ਼ੋਰ ਵਾਕਈ ਬਾਈ ਨੇ ਲਾਇਆ ਹੋਇਆ। ਤੇ ਬਾਈ ਇਹਦੇ ਸੀਮਨ ਕਿਹੜਾ ਲਵਾਤਾ?
ਸੀਮਨ ਬਾਈ ਜੀ ਸਰਕਾਰੀ ਲਵਾਇਆ। ਹਾਂ ਹਾਂਜੀ ਹਾਂਜੀ।
ਸਰਕਾਰੀ ਸੀਮਨ ਤੋਂ ਗੱਭਣ। ਇਹ ਨਹੀਂ ਪਤਾ ਵੀ ਕਿਹੜੇ ਬੁੱਲ ਤੋਂ।
ਹਾਂ, ਐ ਨਹੀਂ ਪਤਾ ਜੀ, ਕਿਉਂਕਿ ਪਾਪਾ ਜੀ ਡਾਕਟਰ ਆ, ਉਦੋਂ ਮੈਂ ਥੋੜਾ ਜਿਹਾ ਬਾਹਰ ਸੀਗਾ ਤੇ ਉਹਨਾਂ ਨੇ ਲਾਇਆ, ਤੇ ਹੁਣ ਸਾਲ ਹੋ ਭੁੱਲੇ ਬੈਠੇ ਆ ਜੀ।
ਠੀਕ ਆ। ਠੀਕ ਠੀਕ ਹੈ, ਜਾਣੀ ਕਿ ਪ੍ਰੋਪਰ ਯਾਦ ਨਹੀਂ।
ਹਾਂ, ਗਾਂਹ ਤੋਂ ਮਤਲਬ ਹੁਣ ਡਿਟੇਲ ਰੱਖਿਆ ਕਰਾਂਗੇ ਜੀ ਸਾਰੀ।
ਠੀਕ ਹੈ। ਲਓ ਵੀ ਬਾਈ ਕੋਲ ਨਾ ਗਾਵਾਂ ਚੰਗੀਆਂ ਰੱਖੀਆਂ ਹੋਈਆਂ, ਚੰਗੇ ਦੁੱਧ ਵਾਲੀਆਂ। ਤੇ ਇਹ ਮੱਝ ਸੀ ਜਿਹੜੀ ਇੱਕ ਹੀ ਬਾਈ ਹਰਾਂ ਕੋਲੇ ਮੱਝ ਸੀਗੀ, ਬਾਕੀ ਨਿੱਕੇ ਜਾਨਵਰ ਹੈਗੇ ਆ, ਕੱਟੀ ਜਿਵੇਂ ਹੋ ਗਈ। ਤੇ ਇਹ ਅੱਜ ਬਾਈ ਨੇ ਸੇਲ ਕਰਨੀ ਹੈ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ। ਸੋਹਣਾ ਹਵਾਨਾ ਤਿਆਰ ਕੀਤਾ। ਦੂਜੇ ਸੂਏ ਬਾਈ ਨੇ 16 ਲੀਟਰ ਇਹਦੇ ਥੱਲੋਂ ਦੁੱਧ ਚੋਇਆ ਹੋਇਆ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਉਸ ਢੰਗ ਨਾਲ ਜੱਜਮੈਂਟ ਕਰੋ ਜੀ। 5-7 ਦਿਨ ਸੂਣ ਦੇ ਵਿੱਚ ਇਹਨੇ ਲੈ ਜਾਣੇ ਆ। ਥਣਾਂ ਦਾ ਸਾਈਜ਼ ਗੈਪ ਚੈੱਕ ਕਰੋ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਗੈਪ ਵਾ। ਤੇ ਹਵਾਨਾ ਦੋਸਤੋ ਉਸ ਢੰਗ ਨਾਲ ਜੱਜਮੈਂਟ ਕਰੋ ਕਿਉਂਕਿ 5-7 ਦਿਨ ਇਹਨੇ ਲੈ ਜਾਣੇ ਆ ਸੂਣ 'ਚ, ਕਿਉਂਕਿ ਢਿੱਲਾ ਪਿਆ, ਚੈੱਕ ਕਰ ਸਕਦੇ ਆ। ਬਾਕੀ ਦੋਵੇਂ ਪਾਸਿਆਂ ਤੋਂ ਹਵਾਨੇ ਦਾ ਸਾਈਜ਼ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਮਾੜਾ ਜਿਹਾ ਉਹ ਘੁਮਾ ਦੀ।
ਹਾਂ, ਢਿੱਲਾਂ ਢੁੱਲਾਂ ਤਾਂ ਬਹੁਤ ਪਈਆਂ।
ਵਾਕਈ ਦੋਸਤੋ ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ। ਇੱਧਰਲੇ ਪਾਸੋਂ ਵੀ ਚੈੱਕ ਕਰ ਸਕਦੇ ਆ, ਬਿਲਕੁਲ ਸਾਫ ਸੁਥਰਾ ਹਵਾਨਾ।
ਹਾਂ।
ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਸਿੰਗ ਚੈੱਕ ਕਰ ਸਕਦੇ ਆ ਦੋਸਤੋ, ਥੋੜਾ ਜਿਹਾ ਪਿੱਛੇ ਤੋਂ ਹੋ ਕੇ ਕੁੰਡਾ ਹੋਇਆ, ਦੇਖ ਸਕਦੇ ਆ। ਲੈ ਵੀ ਕਰ ਲਾ ਇੱਕ ਵਾਰੀ ਨਾ ਖੋਲ ਕੇ ਇਹਨੂੰ ਗੇੜਾ ਕਢਾਈਏ ਆਪਾਂ। ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤੋਂ ਤੁਸੀਂ ਜੱਜਮੈਂਟ ਲਾ ਲਓ ਜੀ। ਸੋਹਣਾ ਢਾਂਚਾ, ਰਾਜੀ ਪਲੀ ਚੰਗੀ ਆ। ਬਾਕੀ ਬਾਈ ਦੀ ਸੰਭਾਈ ਚੰਗੀ ਹੋਈ ਆ, ਕਿਉਂਕਿ ਬਾਈ ਨੇ ਨਾ ਇਸ ਲਾਈਨ ਦੇ ਵਿੱਚ ਕੰਮ ਕਰਦੇ ਆ। ਜੇ ਗੱਲ ਕਰੀਏ ਚੈੱਕ ਕਰ ਸਕਦੇ ਥੋੜਾ ਜਿਹਾ ਨਾ ਕੱਚਾ ਥਾਂ ਤਿਲਕਣ ਹੋਇਆ ਪਿਆ, ਦੇਖ ਸਕਦੇ ਹੋ। ਬੰਦ ਹੈ ਬਈ, ਕੋਈ ਗੱਲ ਨਹੀਂ। ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ, ਤੁਸੀਂ ਆਪਦੀ ਇੱਥੇ ਆ ਕੇ ਤਸੱਲੀ ਕਰੋ, ਫੇਰ ਸੌਦਾ ਕਰਿਓ ਜੀ। ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਤੇ ਰੇਟ ਬਾਈ ਤੋਂ ਪੁੱਛ ਦਿੰਦੇ ਆ। ਬਾਈ ਗੁਰਲਾਬ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਫੋਨ ਤੇ ਹੀ ਕਰ ਲਾਂਗੇ ਬਾਈ ਜੀ।
ਠੀਕ ਹੈ, ਰੇਟ ਫੋਨ ਤੇ ਕਰਾਂਗੇ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਠੀਕ ਆ। ਲਓ ਵੀ ਬਾਈ ਹਰਾਂ ਦਾ ਕਹਿਣਾ ਵੀ ਰੇਟ ਕਰਾਂਗੇ ਫੋਨ ਤੇ, ਕਰਾਂਗੇ ਜਾਇਜ਼। ਜਿਹੜੇ ਭਰਾ ਦੇ ਪਸੰਦ ਹੋਵੇ, ਨੰਬਰ ਚੱਲੂਗਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ। ਇਹ ਪਿੰਡ ਕੌਣੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।